ਸੈਸ਼ਨ ਤੇ 2 ਦਿਨ ਦਾ, 4 ਦਾ ਕਿੱਥੇ ਹੋਇਆ? ਸਨਿਚਰ ਐਤ ਨੂੰ ਵੀ ਆਪਣੀ ਗਿਣਤੀ 'ਚ ਹੀ ਗਿਣੀ ਜਾਂਦੇ। So this is the second and the final day. ਵੇਖੋ, ਸਾਰਾ ਸੈਸ਼ਨ ਰੀਹੈਬਿਲਿਟੇਸ਼ਨ ਤੇ ਹੋਇਆ। ਫਲੱਡਸ ਦੀ ਜਿਹੜੇ ਹੜ੍ਹ ਆਏ ਨੇ, ਉਹਨਾਂ ਦੇ ਵਿੱਚ ਮੁੜ ਵਸੇਵਾ ਕਿਸ ਤਰ੍ਹਾਂ ਪੰਜਾਬ ਦਾ ਕਰਨਾ। ਬਟ ਬੜਾ ਅਨਫੋਰਚੂਨੇਟ ਹੈ, ਚੀਫ ਮਿਨਿਸਟਰ ਸਾਹਿਬ ਉਦਣ ਘੰਟਾ ਡੇਢ ਬੋਲੇ, ਬਟ ਜਿਹੜਾ ਰੀਹੈਬਿਲਿਟੇਸ਼ਨ ਦੀ ਗੱਲ ਹੈ, ਪੈਕੇਜ ਦੀ ਗੱਲ ਹੈ, ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ। ਮੈਂ ਅੱਜ ਫੇਰ ਉਹਨਾਂ ਨੂੰ ਅਪੀਲ ਕਰਨਾ ਚਾਹਾਂਗਾ, Mann Saab, ਤੁਸੀਂ ਆਪ ਐਲਾਨ ਕੀਤਾ ਸੀ, ਕੇਜਰੀਵਾਲ ਸਾਹਿਬ ਦਾ ਖੁਦ ਐਲਾਨ ਸੀ ਕਿ ਐਜ਼ ਅ ਮੈਟਰ ਆਫ ਪਾਲਿਸੀ, ਆਪ ਗਵਰਨਮੈਂਟ ਦੀ ਪਾਲਿਸੀ ਇਹ ਹੋਏਗੀ, ਕਿਤੇ ਵੀ ਨੁਕਸਾਨ ਫਸਲਾਂ ਦਾ 100% ਜਿੱਥੇ ਹੁੰਦਾ ਹੈ, 20,000 ਰੁਪਏ ਦੀ ਪਹਿਲੀ ਕਿਸ਼ਤ, ਪਹਿਲੀ ਇੰਸਟਾਲਮੈਂਟ ਅਸੀਂ ਕਿਸਾਨਾਂ ਨੂੰ ਇਮੀਡੀਏਟਲੀ ਘੱਲਾਂਗੇ, ਸੋ that ਉਹ ਆਪਣਾ ਕੰਮ ਚਲਾ ਸਕਣ। ਮੈਂ Mann Saab ਦੇ ਰਾਈਟਸ ਦੇ ਵਰਡਸ ਦੀ ਗੱਲ ਕਰਦਾ, ਸ਼ਬਦਾਂ ਦੀ। ਤੇ 30,000 ਰੁਪਇਆ ਫੀ ਕਿੱਲੇ ਦਾ ਅਸੀਂ ਗਰਦਾਵਰੀ ਤੋਂ ਬਾਅਦ ਕਰਨਾ। ਵੇਖੋ, ਅੱਜ ਕਈ ਦਿਨ ਹੋ ਗਏ, ਪਾਣੀ ਥੱਲੇ ਜਾ ਚੁੱਕਿਆ, ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ। ਮੇਰੀ ਅਪੀਲ ਹੋਏਗੀ ਚੀਫ ਮਿਨਿਸਟਰ ਸਾਹਿਬ ਨੂੰ ਕਿ ਅੱਜ ਜਦੋਂ ਇਹ ਐਂਡ ਹੋਣੀ ਹੈ, ਡਿਸਕਸ਼ਨ ਐਂਡ ਹੋਣੀ ਹੈ, ਤੁਸੀਂ ਆਪਣਾ ਰੈਜ਼ੋਲੂਸ਼ਨ ਜਿਹੜਾ ਉਹਨੂੰ ਪੇਸ਼ ਕਰਨਾ ਹੈ, ਉਹਦੇ ਵਿੱਚ ਮੈਂ ਚਾਹਾਂਗਾ ਉਸ ਤੋਂ ਪਹਿਲੇ ਚੀਫ ਮਿਨਿਸਟਰ ਸਾਹਿਬ ਸਾਰਿਆਂ ਨੂੰ ਪਹਿਲੇ ਤੇ ਕਦੋਂ ਤੱਕ, ਕਿਹੜੀ ਡੇਟ ਤੱਕ 20-20 ਹਜ਼ਾਰ ਰੁਪਈਆ ਘੱਲਣਗੇ, ਉਹਦਾ ਐਲਾਨ। 30,000 ਰੁਪਈਆ ਕਿੰਨੇ ਦਿਨ ਹੋਰ ਗੁਰਦਾਵਰੀ ਦੇ ਲਾਣਗੇ। ਨੰਬਰ 2, ਜਿੰਨਾ ਸਾਡੇ ਜਾਨਵਰਾਂ ਦਾ ਨੁਕਸਾਨ ਹੋਇਆ, ਗਾਵਾਂ ਦਾ, ਮੱਝਾਂ ਦਾ, ਘੋੜਿਆਂ ਦਾ, ਬੱਕਰਿਆਂ ਦਾ, ਬੱਕਰੀਆਂ ਦਾ, ਬਾਕੀ ਵੀ ਪੋਲਟਰੀ ਦਾ ਬੜਾ ਨੁਕਸਾਨ ਹੋਇਆ, ਕਾਈਂਡਲੀ ਉਹਦਾ ਵੀ ਸਾਨੂੰ ਕਿਰਪਾ ਕਰਕੇ ਦੱਸਿਆ ਜਾਏ ਕਦੋਂ ਤੱਕ ਕੀਤਾ ਜਾਏ। ਇੱਕ ਵੱਡੀ ਮੰਗ ਹੈ ਸਮੁੱਚੇ ਕਿਸਾਨੀ ਤੇ as a leader of the opposition ਸਾਡੀ ਪਾਰਟੀ ਦੀ ਮੇਨ ਡਿਮਾਂਡ ਇਹ ਹੈ ਕਿ ਜਿਹਦਾ ਜਿੰਨਾ ਨੁਕਸਾਨ ਹੋਇਆ, ਕਿਸੇ ਨੇ 8 ਕਿੱਲੇ ਬੀਜਿਆ, 6 ਕਿੱਲੇ ਬੀਜਿਆ, 10 ਕਿੱਲੇ ਬੀਜਿਆ, 12 ਕਿੱਲੇ ਬੀਜਿਆ, ਗਰਦਾਵਰੀ 'ਚ ਪੂਰੀ ਕੰਪਨਸੇਸ਼ਨ ਕਿਸਾਨ ਨੂੰ ਹੋਣੀ ਚਾਹੀਦੀ। ਇਹ ਨਹੀਂ ਹੈ ਕਿ ਨਿਰਾ ਅਜੇ ਤੱਕ ਪਿਛਲੀ ਵਾਰ ਇਹਨਾਂ ਨਿਰਾ 5 ਏਕੜ ਤੱਕ ਦੇ ਤੋ ਇਹਦੇ ਤੇ ਲਿਮਿਟ ਨਹੀਂ ਰਹਿਣੀ ਚਾਹੀਦੀ। 5 ਲੱਖ ਏਕੜ ਦਾ ਮਤਲਬ ਹੈ ਕਿ 5 ਲੱਖ ਏਕੜ ਦੇ ਲੋਕਾਂ, ਜਿਹੜੇ ਕਿਸਾਨਾਂ ਨੇ ਝੋਨਾ ਬੀਜਿਆ ਜਾਂ ਕਮਾਦ ਬੀਜਿਆ ਜਾਂ ਕੋਈ ਵੀ ਫਸਲ ਬੀਜੀ, ਪੂਰਾ ਕੰਪਨਸੇਟ ਕਰ। ਨੰਬਰ 2। ਨੰਬਰ 3 ਇਹਦੇ ਚ ਬੜਾ ਇੰਪੋਰਟੈਂਟ ਹੈ ਕਿ ਜਿਹੜੇ ਗਰੀਬ ਲੋਕਾਂ ਨੇ ਠੇਕੇ ਤੇ ਪੈਲੀਆਂ ਲਈਆਂ, ਉਹ ਅੱਗੇ ਠੇਕੇ ਤੇ ਪੈਲੀਆਂ ਲੈ ਕੇ ਮੇਨ ਓਨਰ ਨੂੰ, ਮੇਨ ਮਾਲਕ ਨੂੰ ਆਪਣਾ ਠੇਕਾ ਦੇ ਚੁੱਕੇ ਨੇ, ਇਹ ਨੁਕਸਾਨ ਉਹਨਾਂ ਦਾ। ਇਹ ਕੰਪਨਸੇਸ਼ਨ ਜ਼ਮੀਨ ਤੇ ਠੇਕਾ ਲੈ ਕੇ ਵਾਹਣ ਵਾਲੇ ਲੋਕਾਂ ਨੂੰ ਸਿੱਧੇ ਤੌਰ ਜਾਣਾ ਚਾਹੀਦਾ, ਉਹ ਜ਼ਮੀਨ ਮਾਲਕ ਨੂੰ ਨਹੀਂ ਜਾਣਾ ਚਾਹੀਦਾ, ਉਹ ਜਿਨ੍ਹਾਂ ਨੇ ਠੇਕੇ ਤੇ ਪੈਲੀਆਂ ਲਈਆਂ ਉਹਨਾਂ ਨੂੰ ਜਾਣਾ ਚਾਹੀਦਾ। ਤੋ ਇਹ ਤਿੰਨ ਚੀਜ਼ਾਂ ਦੀ ਅਸੀਂ ਮੰਗ ਕਰਾਂਗੇ। ਹੋਰ ਬਹੁਤ ਸਾਰੀਆਂ ਇੱਥੇ ਗੱਲਾਂ ਕਰਨ ਵਾਲੀਆਂ ਨੇ, ਕਈ ਇਹ ਬਿੱਲ ਲੈ ਕੇ ਆਏ ਨੇ। ਹੁਣ ਵੇਖੋ ਕਿੱਡਾ ਅਨਫੋਰਚੂਨੇਟ ਹੈ, ਕਿੱਥੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਸਾਨੂੰ ਇੱਕ ਆਨਾ ਅਸੀਂ ਸਰਕਾਰ ਕੋਲੋਂ ਜਾਂ ਬੈਂਕਾਂ ਕੋਲੋਂ ਕਰਜ਼ੇ ਨਹੀਂ ਚੁੱਕਿਆ ਕਰਾਂਗੇ, ਤਕਰੀਬਨ 4.25, 4.5 ਲੱਖ ਤੇ ਪਹੁੰਚ ਗਏ। ਹੁਣ ਇਹ ਕੀ ਕਰਨ ਲੱਗੇ ਨੇ, ਇੱਕ ਬਿੱਲ ਲੈ ਕੇ ਆਏ ਨੇ ਇੰਪਰੂਵਮੈਂਟ ਟਰਸਟ ਦਾ।
ਨਹੀਂ ਤੇ ਇੰਪਰੂਵਮੈਂਟ ਟਰਸਟ ਆਪਣੇ ਆਪ ਦੇ ਵਿੱਚ ਜਿਹੜਾ ਕਾਨੂੰਨ ਹੈ, according to the constitution, improvement trust ਦੀ ਜਿੰਨੀ ਜਾਇਦਾਦ ਹੈ, ਜੇ ਉਹ ਕਿਤੇ ਵੇਚਦਾ ਵੀ ਹੈ, ਕੱਲਾ ਰਿਸਪੈਕਟਿਵ ਇੰਪਰੂਵਮੈਂਟ ਟਰਸਟ ਹੀ ਉਹਦਾ ਇਸਤੇਮਾਲ ਕੀਤਾ ਜਾਂਦਾ। ਹੁਣ ਇਹ ਨਵਾਂ ਬਿੱਲ ਲੈ ਕੇ ਆ ਰਹੇ ਨੇ ਕਿ ਇੰਪਰੂਵਮੈਂਟ ਟਰਸਟਾਂ ਦੀ ਜਾਇਦਾਦ ਵੇਚੋ, ਉਹ ਇਹਨਾਂ ਦੇ ਕੋਲ ਜਿਹੜਾ ਇਹਨਾਂ ਦਾ ਲੋਕਲ ਸੈਲਫ ਗਵਰਨਮੈਂਟ ਹੈ ਉਹਦੇ ਖਾਤੇ ਵਿੱਚ ਜਮ੍ਹਾਂ ਹੋਏ, ਤੇ ਸਾਡਾ ਖਦਸ਼ਾ ਇਹ ਹੈ ਕਿ ਉਸ ਦੇ ਅਗੇਂਸਟ ਫਿਰ ਇਹ ਲੋਨ ਚੁੱਕਣਗੇ। ਫਿਰ ਹੁਣ ਤੁਸੀਂ ਵੇਖਿਆ ਹੀ ਹੋਵੇਗਾ, ਪਿਛਲੇ ਦਿਨੀ ਪੰਜ ਮੇਜਰ ਪ੍ਰਾਪਰਟੀਆਂ ਪੰਜਾਬ ਦੇ ਵਿੱਚ ਇਹਨਾਂ ਨੇ ਅੰਡਰ ਦੀ ਹੈਮਰ ਕਰ ਲਈਆਂ ਨੇ ਕਿ ਅਸੀਂ ਉਹਨਾਂ ਨੂੰ ਬਹੁਤ ਸਾਰੀਆਂ ਪ੍ਰਾਪਰਟੀਆਂ ਤੇ ਹੈਰੀਟੇਜ ਪ੍ਰਾਪਰਟੀਆਂ ਨੇ। ਇੱਕ ਪ੍ਰੈਸ ਐਂਡ ਸਟੇਸ਼ਨਰੀ ਦਾ ਬਹੁਤ ਵੱਡਾ ਆਫਿਸ ਹੈ ਪਟਿਆਲੇ 18 ਕਿੱਲਿਆਂ 'ਚ, ਹੁਣ ਉਹਨੂੰ ਵੇਚਣ ਲਾਤਾ। ਕਈ ਰੈਸਟ ਹਾਊਸਸ PWD ਦੇ ਵੇਚਣ ਲਾਤੇ ਨੇ, ਕਈ ਜੱਜਾਂ ਦੀਆਂ ਕੋਠੀਆਂ ਵੇਚਣ ਲਾਤੀਆਂ। ਇਹ ਤੇ ਜਿਸ ਤਰ੍ਹਾਂ ਅੰਗਰੇਜ਼ੀ 'ਚ ਕਿਹਾ ਜਾਂਦਾ ਕਿ they are selling the silver of the family. ਇਹ ਤੇ ਅੱਜ ਇੱਥੋਂ ਤੱਕ ਆ ਗਏ, ਭਾਂਡੇ ਵੇਚਣ ਤੱਕ ਆ ਗਏ। ਮੁੜ ਵਸੇਬਾ ਕੀ ਕਰਨਗੇ? ਕਿੰਨਾ ਬੁਰਾ ਹਾਲ ਹੈ ਇਹਨਾਂ ਦਾ।
ਬਸ ਉਹ ਬੀਜੇਪੀ ਅੱਜ ਆਪਣਾ ਸੈਸ਼ਨ 37 ਚ ਕਹਿੰਦੇ ਲਾ ਕੇ ਬੈਠੀ ਹੈ ਮੌਕ।
ਬੀਜੇਪੀ ਨੂੰ ਸੇ ਬੀਜੇਪੀ ਨੇ ਸੈਸ਼ਨ ਕੀ ਲਾਣਾ, ਦੇਣ ਲੈਣ ਨੂੰ ਕੁਝ ਨਹੀਂ। ਬੀਜੇਪੀ ਦੇ ਐਮਐਲਏ ਸਾਹਿਬ ਨੂੰ, ਮੇਰੇ ਸਾਥੀ ਨੇ ਅਸ਼ਵਨੀ ਸ਼ਰਮਾ ਸਾਹਿਬ, ਉਹਨਾਂ ਨੂੰ ਮੈਂ ਕਹਿਣਾ ਤੁਸੀਂ ਇੱਥੇ ਆਓ, ਜਵਾਬ ਦਿਓ ਕਿ ਬੀਜੇਪੀ ਕੀ ਸਟੈਂਡ ਰੱਖਦੀ, ਸਾਨੂੰ ਪੰਜਾਬ ਨੂੰ ਕਿਸ ਤਰ੍ਹਾਂ ਕੰਪਨਸੇਟ ਕਰਨਾ ਚਾਹੇਗੀ। ਤੁਸੀਂ ਤੇ ਕੁੜਤਾ ਝਾੜਤਾ। 1600 ਕਰੋੜ ਰੁਪਏ ਦੀ ਕਹਿੰਦੇ ਅਨਾਉਂਸਮੈਂਟ ਕੀਤੀ, ਉਹ ਵੀ ਪਤਾ ਨਹੀਂ ਕਦੋਂ ਆਏਗਾ, ਆਏਗਾ ਨਹੀਂ ਆਏਗਾ, ਕਿਸ ਰੂਪ ਚ ਆਏਗਾ, ਉਹਦੇ ਬਾਰੇ ਜਾਣਕਾਰੀ ਦੇ ਜੀ। ਤੁਸੀਂ ਇੰਨੇ ਕੋਈ 10 ਕਿਲੋਮੀਟਰ ਦੂਰ ਤੇ ਜਾ ਕੇ ਸੈਸ਼ਨ ਲੈਣ ਨਾਲ ਪੰਜਾਬ ਦੇ ਇਹਦੇ ਵਿੱਚ ਕੀ ਫਰਕ ਪਏਗਾ?
ਬਾਜਵਾ ਸਾਹਿਬ, ਉਹਨਾਂ ਦੇ ਮਿਨਿਸਟਰ ਇਹ ਗੱਲ ਕਹਿੰਦੇ ਨੇ ਵੀ ਅਸੀਂ ਸਿੱਧੇ ਪੈਸੇ ਭੇਜਾਂਗੇ ਲੋਕਾਂ ਨੂੰ, ਕਈ ਥਾਂ ਤੇ ਬੋਲਦੇ ਨਜ਼ਰ ਆਏ ਨੇ, ਲੋਕ ਇਹ ਗੱਲ ਕਹਿ ਰਹੇ ਨੇ, ਤੁਸੀਂ ਜਾਏ ਮਤਲਬ ਕਿ ਸਰਕਾਰ ਤੋਂ ਵੀ ਆਉਣਾ ਚਾਹੀਦਾ।
ਮਾਈਕ ਅੱਗੇ ਕਰੋ ਸਰ।
ਦੇਖੋ, ਜਿੰਨਾ ਚਿਰ ਕੋਈ ਜਾਂਦਾ ਨਹੀਂ, ਮੈਂ ਟਿੱਪਣੀ ਕੀ ਕਰਾਂ ਜੀ? ਇਹ ਤੇ ਮਾਨ ਸਾਹਿਬ ਵੀ ਕਹਿੰਦੇ ਸੀ ਅਸੀਂ ਬੱਕਰੀਆਂ ਦੇ, ਅਸੀਂ ਕੁੱਕੜੀਆਂ ਦੇ, ਅਸੀਂ ਛੱਤਾਂ ਦੇ, ਅਸੀਂ ਝੋਨੇ ਦੇ, ਕੱਦੂਆਂ ਦੇ ਪੈਸੇ ਦੇਵਾਂਗੇ। ਜਿਸ ਤਰ੍ਹਾਂ ਮਾਨ ਸਾਹਿਬ ਭੱਜ ਗਏ ਨੇ, ਐਂ ਬੀਜੇਪੀ ਵਾਲੇ ਭੱਜ ਜਾਣੇ। ਇਹਨਾਂ ਨੂੰ ਪੁੱਛ ਕੌਣ ਰਿਹਾ? 14-15 ਜਣੇ ਫਿਰੀ ਜਾਂਦੇ ਨੇ।
ਬਾਜਵਾ ਜੀ,
ਆ ਬੀਜੇਪੀ ਦੇ ਮੈਂ ਨਹੀਂ ਵੇਖਿਆ ਕਿ ਇਹਨਾਂ ਨੂੰ ਕਿਸੇ ਪਿੰਡ ਦਾ ਵੀ ਨਹੀਂ ਪਤਾ ਵਿਚਾਰਿਆਂ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਫੌਰੀ ਰਾਹਤ ਲੋਕ ਮੰਗ
ਇਹਨਾਂ ਦੀ ਉਂਗਲ ਫੜ ਕੇ ਭਾਵੇਂ ਹਰਿਆਣੇ ਛੱਡ ਆਓ, ਇਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦੇ ਪਿੰਡਾਂ 'ਚ ਫਿਰ ਕਿ ਹਰਿਆਣੇ ਦੇ ਫਿਰੀ ਜਾਂਦੇ।
ਬਾਜਵਾ ਸਾਹਿਬ, ਫੌਰੀ ਰਾਹਤ ਲੋਕ ਮੰਗਦੇ ਨੇ, ਇੱਕ ਪਾਸੇ ਤਾਂ ਫੌਰੀ ਰਾਹਤ ਲੋਕ ਮੰਗਦੇ ਨੇ, ਇੱਕ ਪਾਸੇ ਤਾਂ ਆਪਣੇ ਸਪੀਕਰ ਨੂੰ ਵਿਧਾਇਕ ਮੰਤਰੀ ਤਖਤੀਆਂ ਵਿਖਾ ਕੇ ਨਿਕਲ ਜਾਂਦੇ ਨੇ, ਦੂਜੇ ਪਾਸੇ ਬੀਜੇਪੀ ਲੋਕਾਂ ਦੀ ਵਿਧਾਨ ਸਭਾ ਲਗਾ ਰਹੀ ਹੈ।
ਬਾਜਵਾ ਸਾਹਿਬ, ਇੱਕ ਤੁਹਾਡੀ ਸਟੇਟਮੈਂਟ ਸੀਗੀ ਪਿਛਲੀ ਵਾਰ ਦੀ ਕਿ
ਤੁਹਾਨੂੰ ਲੱਗਦਾ ਕਿ ਇਹ ਸੈਸ਼ਨ ਦੇ ਵਿੱਚ ਨਿਕਲਣਾ ਕੁਝ ਨਹੀਂ?
ਦੇਖੋ, ਜਿੰਨੇ ਸੈਸ਼ਨ ਅਜੇ ਤੱਕ ਇਹਨਾਂ ਨੇ ਕੀਤੇ ਨੇ, ਐਂਡ ਰਿਜ਼ਲਟ ਜ਼ੀਰੋ। ਇਹਦਾ ਵੀ ਰਿਜ਼ਲਟ ਜੋ ਲੋਕਾਂ ਨੂੰ ਦੇ ਹੀ ਕੁਝ ਨਹੀਂ ਰਹੇ। ਤੁਸੀਂ ਆਪੇ ਹੀ ਵੇਖ ਲਓ, ਤੁਸੀਂ ਇਹਨਾਂ ਦੇ ਫੁੱਫੜ ਨੂੰ ਹੀ ਵੇਖ ਲਓ ਕੀ ਦੱਸ ਰਿਹਾ ਜੀ, ਰੋਜ਼ ਉਹ ਵੀਡੀਓ ਪਾ ਰਿਹਾ।
ਸਰ, ਇੱਕ ਤੁਹਾਡੀ
ਤੇ ਤੁਸੀਂ ਵੇਖੋ ਡਰਾਮਾ ਕਿੱਡਾ ਵੱਡਾ, ਆਮ ਮਸ਼ਹੂਰੀ ਹੈ ਪੰਜਾਬ ਕਿ ਫੁੱਫੜ ਤੇ ਕੁੱਕੜ ਬੜੀ ਮੁਸ਼ਕਲ ਫੜੇ ਜਾਂਦੇ, ਇਹਨਾਂ ਕੋਲ ਕੁਝ ਵੀ ਨਹੀਂ ਹੋਣਾ।
ਸਰ, ਇੱਕ ਤੁਹਾਡੀ ਸਟੇਟਮੈਂਟ ਸੀਗੀ ਪਿਛਲੀ ਵਾਰ ਦੀ, ਤੁਸੀਂ ਕਿਹਾ ਕਿ ਇਹਨਾਂ ਦੇ ਮਿਸ਼ਨ ਦੇ ਵਿੱਚ ਜਿਹੜੇ ਪੈਸੇ ਨਾ ਪਾਏ ਜਾਣ, ਡਾਇਰੈਕਟ ਉਹਨਾਂ ਦੀ ਮਦਦ ਕੀਤੀ ਜਾਵੇ।
ਹਾਂ
ਕਹਿੰਦੇ ਕਾਂਗਰਸ ਵਿਰੋਧੀ ਹੈ, ਪੰਜਾਬ ਦਾ ਭਲਾ ਨਹੀਂ।
ਮੈਡਮ, ਅਸੀਂ ਤੇ ਇੱਕੋ ਗੱਲ ਕਹਿੰਦੇ ਆ, ਮਾਨ ਸਾਹਿਬ ਖੁਦ ਮੁੱਖ ਮੰਤਰੀ ਸਨ, ਮੈਂ ਵੀ ਐਮਪੀ ਸੀ ਤੇ ਮਾਨ ਸਾਹਿਬ ਵੀ ਦਿੱਲੀ ਵਿੱਚ ਐਮਪੀ ਸੀ। ਜਦੋਂ ਪੀਐਮ ਕੇਅਰ ਆਇਆ, ਉਸ ਦੇ ਵਿੱਚ ਮਾਨ ਸਾਹਿਬ ਨੇ ਖੁਦ ਵਿਰੋਧਤਾ ਕੀਤੀ ਹੈ, ਇਸ ਗਰਾਊਂਡਸ ਤੇ ਕੀਤੀ ਕਿ ਆਰਟੀਆਈ ਦੇ ਥੱਲੇ ਨਹੀਂ ਆਂਦਾ ਉਹ। ਅਸੀਂ ਕਹਿੰਦੇ ਹਾਂ ਸਾਨੂੰ ਕੋਈ ਪ੍ਰੋਬਲਮ ਨਹੀਂ, ਰੰਗਲੇ ਪੰਜਾਬ 'ਚ ਹੀ ਦੇ ਦਿਓ, ਬਟ ਕਿਰਪਾ ਕਰਕੇ ਮਾਨ ਸਾਹਿਬ ਸਾਨੂੰ ਦੱਸੋ ਤੇ ਸਹੀ ਤੁਹਾਨੂੰ ਕਿੰਨੇ ਪੈਸੇ ਆ ਰਹੇ ਤੇ ਖਰਚ ਕਿੱਥੇ ਕਰ ਰਹੇ। ਅਸੀਂ ਇਸ ਗੱਲ ਦੀ ਮੰਗ ਕਰ ਰਹੇ ਹਾਂ। ਅਸੀਂ ਹੁਣ ਆ ਵੇਖੋ, ਇਸ ਸੈਸ਼ਨ 'ਚ ਵੀ ਅਸੀਂ ਮੰਗ ਕੀਤੀ 274 ਕਰੋੜ। ਬਰਿੰਦਰ ਗੋਇਲ ਸਾਹਿਬ ਨੇ ਇੱਥੇ ਪਿਛਲੇ ਸੈਸ਼ਨ ਦੇ ਵਿੱਚ ਜੋ ਜੁਲਾਈ ਹੋਇਆ, ਮੇਰਾ ਖਿਆਲ ਜੁਲਾਈ ਦੇ ਮਹੀਨੇ, ਉਸ ਸੈਸ਼ਨ ਦੇ ਵਿੱਚ ਇਹਨਾਂ ਨੇ ਬਕਾਇਦਾ ਤੌਰ ਕਿਹਾ ਅਸੀਂ ਇੰਨੇ ਪੈਸੇ ਖਰਚੇ ਨੇ, ਜਿੱਥੇ ਅਸੀਂ ਵੇਖਿਆ ਕਿ ਕੰਪਲੀਟ ਇਹ ਫਾਲਸ ਸਟੇਟਮੈਂਟ ਹੈ, ਕੰਟਰਡਿਕਟਰੀ ਸਟੇਟਮੈਂਟ ਹੈ। ਪੰਜਾਬ 'ਚ ਕੋਈ ਖਰਚਾ ਹੁੰਦਾ ਤੇ ਆਹ ਹਾਲ ਥੋੜਾ ਹੁੰਦਾ। ਸੋ ਗੱਲ ਇਹ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਨੂੰ ਇੱਕੋ ਪ੍ਰੋਬਲਮ ਹੈ, ਪਾਰਦਰਸ਼ਤਾ ਹੋਣੀ ਚਾਹੀਦੀ। ਮਾਨ ਸਾਹਿਬ, ਜਿਹੜੇ ਬੰਦੇ ਤੁਹਾਨੂੰ ਪੈਸੇ ਦੇ ਰਹੇ, ਕਿਰਪਾ ਕਰਕੇ ਆਪੋਜੀਸ਼ਨ ਨਾਲ ਸ਼ੇਅਰ ਕਰੋ ਰਾਈਟ ਟੂ ਇਨਫੋਰਮੇਸ਼ਨ। ਹੋਰ ਕੋਈ ਸਾਡੀ
ਠੀਕ ਹੈ।
ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਕਿਹਾ ਕਿ ਅਕਾਲੀ ਦਲ ਨੇ, ਸੁਖਬੀਰ ਬਾਦਲ ਨੇ ਖਜੂਰਾਂ ਲਾਉਣ ਤੋਂ ਇਲਾਵਾ ਮੋਹਾਲੀ ਦੇ ਵਿੱਚ ਕੁਝ ਨਹੀਂ ਕੀਤਾ। ਮਾਨ ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਔਰ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੁਝ ਮੋਹਾਲੀ ਲਈ ਕੀਤਾ। ਮੈਂ ਤੁਹਾਨੂੰ ਬਹੁਤੇ ਅੰਕੜਿਆਂ 'ਚ ਨਹੀਂ, ਮੈਂ ਜਿਹੜੀਆਂ ਮੇਨ ਮੇਨ ਚੀਜ਼ਾਂ ਉਹ ਤੁਹਾਨੂੰ ਦੱਸਣਾ ਚਾਹ ਰਿਹਾ। ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਇੰਟਰਨੈਸ਼ਨਲ ਏਅਰਪੋਰਟ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੀ ਧਰਤੀ ਤੇ ਬਣਾਇਆ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ 'ਚ ਇੱਕ ਫਤਿਹ ਬੁਰਜ ਬਣਾਇਆ, ਜਿਸ ਦੀ ਉਚਾਈ ਸਭ ਤੋਂ ਵੱਧ ਹੈ। ਅੱਜ ਦੁਨੀਆ ਪੰਜਾਬ ਹੀ ਨਹੀਂ, ਵਰਲਡ 'ਚੋਂ ਉਸ ਫਤਿਹ ਬੁਰਜ ਨੂੰ ਦੇਖਣ ਲਈ ਆਉਂਦੀ ਹੈ। ਉਸ ਤੋਂ ਬਾਅਦ ਪ੍ਰਬੰਧਕੀ ਕੰਪਲੈਕਸ ਬਣਾਇਆ, ਜਿੱਥੇ ਅੱਜ ਸਾਡੀ ਕੋਰਟ ਤੇ ਉਸ ਤੋਂ ਇਲਾਵਾ ਡੀਸੀ ਸਾਹਿਬਾਨ, ਸਾਡੇ ਅਫਸਰ ਸਾਹਿਬਾਨ ਬੈਠਦੇ ਨੇ। ਉਹ ਤੇ ਕਰੋੜਾਂ ਰੁਪਈਆ ਲਾਇਆ। ਤੁਹਾਡੇ ਕੋਲ ਉਹਦਾ ਰੰਗ ਰੋਗਨ ਵੀ ਨਹੀਂ ਹੋਇਆ। ਅੱਜ ਬਾਥਰੂਮਾਂ ਦੀ ਮਾੜੀ ਹਾਲਤ ਹੋ ਗਈ ਉਸ ਜਗ੍ਹਾ ਦੀ, ਮਾਨ ਸਾਹਿਬ। ਉਸ ਤੋਂ ਬਾਅਦ Indian School of Business, NIPER, IISER, Mai Bhago Institute ਸਾਡੀ ਬੱਚਿਆਂ ਲਈ, ਜਿਹੜੀਆਂ ਨੇ ਵੱਡੇ ਫੌਜ ਦੇ ਵਿੱਚ ਵੱਡੇ ਅਫਸਰ ਬਣਨਾ, ਹਵਾਈ ਸੈਨਾ ਦੇ ਵਿੱਚ ਵੱਡੇ ਅਫਸਰ ਬਣਨਾ, ਉਹਨਾਂ ਦੇ ਟ੍ਰੇਨਿੰਗ ਇੰਸਟੀਚਿਊਟ ਮਾਈ ਭਾਗੋ ਇੰਸਟੀਚਿਊਟ ਬਣਾਇਆ। ਮਹਾਰਾਜਾ ਰਣਜੀਤ ਸਿੰਘ ਅਕੈਡਮੀ ਬਣਾਈ, ਜਿੱਥੇ ਅੱਜ ਸਾਡੇ ਨੌਜਵਾਨ ਪੰਜਾਬ ਦੇ ਵੱਡੇ ਵੱਡੇ ਅਫਸਰ ਭਰਤੀ ਹੋ ਰਹੇ ਹੈ। ਦੇਸ਼ ਦੀਆਂ ਸੇਵਾਵਾਂ ਵਾਸਤੇ, ਸੈਨਿਕ ਸੁਰੱਖਿਆ ਵਾਸਤੇ ਅੱਜ ਸਾਡੇ ਅਫਸਰ ਇਹ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਚੋਂ ਨਿਕਲ ਰਹੇ ਹੈ। 9 ਇੰਡੋਰ ਸਟੇਡੀਅਮ ਇਸ ਸ਼ਹਿਰ ਦੇ ਵਿੱਚ ਬਣਾਏ ਆ ਮਾਨ ਸਾਹਿਬ, 9 ਇੰਡੋਰ ਸਟੇਡੀਅਮ, ਹਾਕੀ ਸਟੇਡੀਅਮ ਇਸ ਸ਼ਹਿਰ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬਣਾਇਆ। IT city ਇਸ ਸ਼ਹਿਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ ਔਰ ਐਰੋ ਸਿਟੀ ਇਸ ਸ਼ਹਿਰ 'ਚ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ। ਉਸ ਤੋਂ ਬਾਅਦ ਹੋਮੀ ਭਾਭਾ ਟਾਟਾ ਦਾ ਜਿਹੜਾ ਕੈਂਸਰ ਹਸਪਤਾਲ ਹੈ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਸਾਰੇ ਧਾਰਮਿਕ ਸਥਾਨ ਇਹ ਸ਼ਹਿਰ ਦੇ, ਭਾਵੇਂ ਉਹ ਗੁਰਦੁਆਰਾ, ਮੰਦਰ, ਮਸਜਿਦ, ਉਹ 2011 ਦੇ ਵਿੱਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ, ਉਦੋਂ ਸਾਰਿਆਂ ਨੂੰ ਜਗ੍ਹਾ ਅਲਾਟ ਹੋਈ। ਸਾਰੇ ਧਾਰਮਿਕ ਸਥਾਨ ਉਹਨਾਂ ਦੇ ਜਿਹੜੀ ਟੈਨਿਓਰ ਸੀਗੀ ਉਸ ਦੇ ਦੌਰਾਨ ਬਣੇ। ਉਸ ਤੋਂ ਬਾਅਦ ਏਸੀ ਬੱਸ ਸਟੈਂਡ ਬਣਾਇਆ, ਜਿਹੜਾ ਤੁਹਾਡੀਆਂ ਨਾਕਾਮੀਆਂ ਕਾਰਨ ਅੱਜ ਚੱਲ ਨਹੀਂ ਸਕਿਆ। ਏਸੀ ਬੱਸ ਸਟੈਂਡ ਪੂਰੇ ਪੰਜਾਬ ਦੇ ਵਿੱਚ ਬਣਨੇ ਸੀਗੇ, ਮੋਹਾਲੀ ਤੋਂ ਸ਼ੁਰੂਆਤ ਕੀਤੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ। ਇੱਥੇ ਹੀ ਬਸ ਨਹੀਂ, ਏਅਰਪੋਰਟ ਰੋਡ ਬਣਾਇਆ ਜਿਸ ਤੇ ਕਰੋੜਾਂ ਰੁਪਏ, ਜਿੱਥੇ ਤੁਸੀਂ ਖਜੂਰਾਂ ਦੀ ਗੱਲ ਕਰ ਰਹੇ ਹੋ ਨਾ, ਉਹਦੇ ਆਲੇ ਦੁਆਲੇ ਜਿਹੜੇ ਅੱਜ ਜੇ ਕੋਈ ਮੋਹਾਲੀ ਸ਼ਹਿਰ ਦੀ ਦਿੱਖ ਬਣੀ ਹੈ, ਉਸ ਰੋਡ ਕਰਕੇ ਬਣੀ ਹੈ। ਪਰ ਤੁਹਾਡੇ ਕੋਲ ਪੈਚ ਵਰਕ ਵੀ ਨਹੀਂ ਹੋਇਆ। Mann Saab, ਦਿਓ ਧਿਆਨ, ਆਓ ਆਓ, ਨਹੀਂ ਤੁਹਾਨੂੰ ਮੈਂ ਦਿਖਾਣਾ ਉੱਥੇ ਜਾ ਕੇ। ਇੱਥੇ ਹੀ ਬਸ ਨਹੀਂ ਗਈ, ਬਹੁਤ ਇਹ ਤੋਂ ਇਲਾਵਾ ਬਹੁਤ ਸਾਰੇ ਕੰਮ ਹੈ। ਸਭ ਤੋਂ ਵੱਡਾ ਕੰਮ ਸਰਦਾਰ ਬਾਦਲ ਨੇ ਲੈਂਡ ਪੂਲਿੰਗ ਦਿੱਤੀ ਜ਼ਿਮੀਂਦਾਰਾਂ ਨੂੰ। ਤੁਸੀਂ ਲੈਂਡ ਪੂਲਿੰਗ ਦੇਣ ਲੱਗੇ ਸੀਗੇ ਨਾ ਚੋਰ ਮੋਰੀ ਰਾਹੀਂ, ਪਰ ਸਰਦਾਰ ਬਾਦਲ ਨੇ ਕਿਸਾਨਾਂ ਦੀਆਂ ਜੋ ਮੰਗਾਂ ਸੀਗੀਆਂ ਉਹਨਾਂ ਦੇ ਅਨੁਸਾਰ ਉਹ ਪਾਲਿਸੀ ਬਣਾਈ, ਉਹ ਵੀ ਸਰਦਾਰ ਬਾਦਲ ਨੇ ਬਣਾਈ। ਸੋ ਤੁਸੀਂ ਕੀ ਕਰਿਆ ਇਸ ਸ਼ਹਿਰ ਦੇ ਲਈ, ਇਸ ਜ਼ਿਲ੍ਹੇ ਦੇ ਲਈ, ਉਹ ਸਾਰੇ ਲੋਕ ਜਾਣਦੇ ਨੇ। ਮੈਂ ਕੁਝ ਕੁ ਚੀਜ਼ਾਂ ਗਿਣਾਈਆਂ ਜਿਹੜੀਆਂ ਅੱਜ ਲੋਕਾਂ ਦੇ ਮੂੰਹ ਤੇ ਹੈ, ਉਹ ਬੋਲ ਰਿਹਾ ਸਿਰਫ ਮੈਂ। ਇਹ ਤੋਂ ਇਲਾਵਾ ਜੇ ਗੱਲ ਕਰਨ ਲੱਗ ਜਾਈਏ ਨਾ ਵੀ ਕਰੋੜਾਂ ਰੁਪਈਆ ਪਿੰਡਾਂ ਦੀਆਂ ਸੜਕਾਂ ਤੇ, ਸੀਵਰੇਜ ਤੇ, ਇਹ ਸ਼ਹਿਰ ਦੀ ਸੀਵਰੇਜ ਤੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹ ਸੜਕ ਵੀ ਬਣਾਤੀ ਸੀਗੀ ਜਿੱਥੇ ਅਫਸਰ ਹੱਥ ਖੜੇ ਕਰ ਗਏ ਸੀਗੇ। ਅੰਬ ਸਾਹਿਬ ਦੇ ਅੱਗੇ ਵਾਲੀ ਰੋਡ ਹੈ, ਅਫਸਰ ਹੱਥ ਖੜੇ ਕਰ ਗਏ ਸੀਗੇ ਵੀ ਇੱਥੋਂ ਬਿਜਲੀ ਦੀਆਂ ਤਾਰਾਂ ਜਾ ਰਹੀਆਂ, ਇਸ ਰੋਡ ਚੌੜੀ ਨਹੀਂ ਹੋ ਸਕਦੀ। ਪਰ ਸਰਦਾਰ ਬਾਦਲ ਨੇ ਉਹ ਜਿਹੜੀਆਂ ਤਾਰਾਂ ਸੀਗੀਆਂ ਉਹ ਧਰਤੀ 'ਚ ਪਵਾ ਕੇ ਨਾ ਉਹ ਰੋਡ ਵੀ ਚੌੜੀ ਕਰੀ। ਸੋ ਇਸ ਕਰਕੇ Mann Saab, ਤੁਹਾਡੇ ਕੋਲ ਅਧੂਰੀ ਜਾਣਕਾਰੀ ਹੈ। ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨਹੀਂ ਮੈਨੂੰ ਲੱਗਦਾ, ਤੁਸੀਂ ਮੇਰੇ ਖਿਆਲ ਨਾਲ ਹੋਰ ਸਟੇਟ ਕਿਸੇ ਦੇ ਮੁੱਖ ਮੰਤਰੀ ਹੋ ਜਾਂ ਤੁਹਾਨੂੰ ਅਧੂਰੀ ਜਾਣਕਾਰੀ ਹੈ। ਜੇ ਤੁਸੀਂ ਜਾਣਕਾਰੀ ਲੈਣੀ ਹੈ, ਮੋਹਾਲੀ ਚ ਆ ਕੇ ਲਓ ਵੀ ਅੱਜ ਕੀ ਹਾਲਾਤ ਹੈ। ਅੱਜ ਸਫਾਈ ਨਹੀਂ ਹੋ ਰਹੀ ਤੁਹਾਡੇ ਰਾਜ 'ਚ, ਅੱਜ ਤੁਹਾਡੇ ਰਾਜ 'ਚ ਸਫਾਈ ਦਾ ਵੀ ਮਾੜਾ ਹਾਲ ਹੋ ਗਿਆ। ਨਹੀਂ ਕਿੱਥੇ ਵਰਲਡ 'ਚ ਗੱਲਾਂ ਹੁੰਦੀਆਂ ਸੀਗੀਆਂ ਇਹ ਸ਼ਹਿਰ ਦੀਆਂ। ਸੋ ਇਸ ਕਰਕੇ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਕਿ ਅਧੂਰੀ ਜਾਣਕਾਰੀ ਨਾਲ ਹੀ ਨਾ ਬੋਲਿਆ ਕਰੋ, ਪਹਿਲਾਂ ਪੂਰੇ ਅੰਕੜੇ ਲੈ ਲਿਆ ਕਰੋ।